ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚੇ ਹੋਏ ਆਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਗਾਵਾਂ ਦੋ ਦਿਖਾ ਦਾਂਗੇ, ਇੱਕ ਦਿਖਾਵਾਂਗੇ ਗੱਬਣ ਵੱਛੀ, ਗਰਮੀ ਚੱਲਣ ਵਾਲੀ ਆ, ਸੁਭਾਅ ਦੀਆਂ ਠੰਡੀਆਂ ਸੀਲ ਆ ਗਈਆਂ, ਵਜਨ ਵਜੂਦ ਵਾਲੀ ਵਹਿੜ ਆ ਗਈ, ਚਮਕ ਦਮਕ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਇੱਕ ਦਿਖਾਵਾਂਗੇ ਇਧਰਲੇ ਬੰਨੇ ਤਾਜੀ ਸੂਈ ਨਾਲ ਜਰਸੀ ਚ ਪੈਂਦੀ ਵੱਛੀ, ਤੇ ਆਪ ਆ ਗਈ ਕ੍ਰੋਸ ਅੰਗ ਦੇ ਵਿੱਚ, ਕਿਉਂਕਿ ਦੋਏ ਵਹਿੜਾਂ ਇਹ ਗਰਮੀ 'ਚ ਚੱਲਣ ਵਾਲੀਆਂ ਦਿਖਾ ਰਿਹਾ ਅੱਜ ਤੁਹਾਨੂੰ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਇਹ ਵੱਛੀ ਤਿਆਰ ਦੁੱਧ ਵਾਲੀ ਆ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੋ ਜੀ ਕਿਰਪਾ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ।
ਤਾਜੀ ਤੋਂ ਸ਼ੁਰੂ ਕਰ ਲਈਏ?
ਤਾਂ ਤਾਜੀ ਤੋਂ ਕਰ ਲਾ ਵੀਰੇ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਹੋਊਗਾ ਥੱਲੇ।
ਹਾਜ਼ਰ।
ਹਾਜ਼ਰ ਹੁੰਦਾ ਦੁੱਧ ਵੱਧ, ਮੈਂ ਕਹਿੰਦਾ ਘੱਟ, ਜੇ ਵੱਧ ਨਿਕਲੇ ਫੇਰ ਭੱਜ ਗਿਆ, ਦੋ ਤੈਨੂੰ ਚਾਰ ਬੰਦੇ ਹੋਰ ਤੈਨੂੰ ਵੀ ਫੋਨ ਕਰਨਗੇ।
ਠੀਕ ਆ ਗੱਲ।
ਦੁੱਧ ਤਾਂ ਅਠਾਰਾਂ, ਪਰ ਮੈਂ ਪੰਦਰਾਂ ਪੰਦਰਾਂ ਸੋਲਾਂ ਮੰਨ ਕੇ ਲੈ ਲਿਆ ਵਾ।
ਉਰੇ ਆ ਕੇ ਜਦੋਂ ਲੀਟਰ ਲਾਉਣਗੇ, ਤੂੰ ਡੰਗ ਦੇ ਅੱਠ ਕਹਿਣਾ, ਡੰਗ ਦੇ ਨੌ ਭਰ ਦੂ।
ਹਾਂ ਹਾਂ, ਸੋਲਾਂ ਨੂੰ ਤਾਂ ਸੋਲਾਂ ਤੋਂ ਨੌ ਭਰੂਗੀ, ਆਪਾਂ ਆਪਾਂ ਪੰਦਰਾਂ ਮੰਨ ਕੇ ਲੈ ਲਿਆ ਆਪ ਆ ਗਏ। ਦੁੱਧ ਤਾਂ ਵੱਧ ਕੱਢੂਗੀ ਭਰਾ ਮੇਰਾ, ਸੀਲ ਠੰਡੀ ਹੱਦੋਂ ਵੱਧ ਆ।
ਠੀਕ ਆ ਗੱਲ।
ਲੈ
ਸੁਭਾਅ ਦੀ ਬਾਈ ਕਹਿੰਦਾ ਠੰਡੀ ਆ, ਤੇ ਆ ਗਈ ਕ੍ਰੋਸ ਅੰਗ ਚ, ਗਰਮੀ ਚ ਚੱਲਣ ਵਾਲੀਆਂ ਵਹਿੜਾਂ ਨੇ ਦੋਹੀ। ਲੈ ਤੋਰ ਦੇ ਬਾਈ ਖੋਲ ਕੇ।
ਤੇ ਲੇਵਾ ਲੂਵਾ ਲੈ ਦਿਖਾ ਦੇ ਮੁੰਡੇ ਨੂੰ।
ਟਾਈਮ ਆ ਜਿਹੜਾ ਟਾਈਮ ਹੈਗਾ ਸੱਜਣੋ ਦੋ ਵੱਜ ਕੇ ਗਿਆਰਾਂ ਮਿੰਟਾਂ ਦਾ ਲੱਗਿਆ। ਰੀਕਾ ਰੀ ਕਰਾ ਦੀ ਚੈੱਕ। ਦੋ ਵੱਜ ਕੇ ਗਿਆਰਾਂ ਮਿੰਟ ਹੋ ਗਏ, ਤੇ ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ।
ਖੜ ਜਾ।
ਸੂਆ ਕਿਹੜਾ ਚਮਕੌਰੇ ਦਾ?
ਸੂਆ ਦੂਜਾ ਵੀਰੇ,
ਸੂਆ ਦੂਜਾ ਤੇ ਆ ਗਈ ਕ੍ਰੋਸ ਚ, ਹਨਾ?
ਕ੍ਰਾਸ ਜਮਾ ਗਰਮੀ ਆ, ਸਿੱਗੀ ਆ, ਕੰਨੀ ਵਾਲਾ ਦੰਦ ਇਹਦਾ ਰਹਿੰਦੇ ਆ।
ਠੀਕ ਆ ਗੱਲ।
ਚੈੱਕ ਕਰਾ ਕੇ ਲੈ ਜਾ, ਚੈੱਕ ਕਰਕੇ ਲੈ ਜਾ, ਕੋਈ ਚੱਕਰ ਹੀ ਕੋਈ ਨਹੀਂ।
ਦੰਦਾਂ 'ਚ ਬਾਈ ਕਹਿੰਦਾ ਛੇ ਦੰਦ ਆ, ਬਾਕੀ ਚੈੱਕ ਕਰਕੇ ਵੀ ਲਿਜਾ ਸਕਦਾ।
ਸੋਲਾਂ ਕਿਲੋ ਦੁੱਧ ਜਮਾ ਕੰਡੇ ਵਾਲਾ ਹੈਗਾ ਬਈ ਯਾਰ।
ਕਿਲੋ ਦੋ ਕਿਲੋ ਘਟਾ ਲਾ ਜੇ,
ਆ ਹੱਥ ਮਾਰ ਕੇ ਖੜ ਜਾਂਦੀ, ਹੱਥ ਮਾਰ ਚੱਲ।
ਜਮਾ ਜੈਨੂਅਨ।
ਜੈਨੂੰ ਉਹਨਾਂ ਦਾ ਅਠਾਰਾਂ ਕਿਲੋ ਦੁੱਧ ਆਪਾਂ ਸੋਲਾਂ ਮੰਨ ਕੇ ਦੇਵਾਂਗੇ।
ਕਿਲੋ ਦੋ ਕਿਲੋ ਹੁਣ ਚਾਹੇ ਘਟਾ ਦੇ, ਕੋਈ ਦਿੱਕਤ ਨਹੀਂ।
ਹਾਂ ਵਧੂਗਾ, ਘਟਦਾ ਨਹੀਂ। ਹਾਂ ਨਾ,
ਰੋਕ ਲੈ ਇੱਕ ਮਿੰਟ, ਇੱਥੇ ਰੋਕ ਲੈ, ਇੱਥੋਂ ਦਿਖਾ ਦੇਂਗੇ ਰੀ ਗਾਂ ਵਾਲੇ ਬੰਨਿਓ।
ਤੇ ਕੁਆਲਿਟੀ ਲੈਵਲ ਲੂਵੇ ਦੀ ਬਹੁਤ ਸੋਹਣੀ ਆ।
ਆਰਡਰ ਕੁਆਲਿਟੀ ਚਵਾਈ ਦੀ ਕਿਵੇਂ ਜੀ?
ਚਬਾਈ ਦੀ ਤਾਂ ਮੋਟੀ ਮੋਟੀ ਉਂਗਲਾਂ, ਆਪਾਂ ਧਾਰਾ ਮਾਰ ਕੇ ਵੀ ਦਿਖਾ ਦਾਂਗੇ ਬਾਈ ਯਾਰ।
ਸੌ ਦੀ ਸੌ। ਬੱਚਾ ਲਾ ਕੇ, ਬੱਚਾ ਕੀ ਆ ਨਾਲ ਇਹਦੇ?
ਸੌ ਦੀ ਸੌ ਬੱਚਾ ਲਾ, ਮਗਰ ਬੱਸੀ ਆ ਜਰਸੀ ਵੀਰੇ।
ਨਾਲ ਵੱਛੀ। ਸੂਆ ਕਿੰਨੇ ਦਿਨ ਦਾ ਇਹਦਾ?
ਹਾਂ ਕਰੋ ਤੂੰ ਇਹਨੂੰ ਹੋ ਗਏ ਵੀ ਸੀ ਸੱਤ ਦਿਨ ਸੀ।
ਦੁੱਧ ਕਿੰਨਾ? ਜਮਾ ਜੈਨੂਅਨ।
ਦੁੱਧ ਤਾਂ ਮੈਂ ਕਹੀ ਨਾ ਸੋਲਾਂ ਮੂੰਹ ਅਠਾਰਾਂ ਦੁੱਧ ਸੋਲਾਂ ਮੰਨ ਕੇ ਲੈ ਜਾਵੇ ਨਾ, ਮੈਂ ਕਹਿੰਦਾ ਸਤਾਰਾਂ ਹੋਊਗਾ, ਮੈਂ ਮੈਂ ਕਿਉਂ ਕਹੂੰਗਾ ਜਦੋਂ ਵਧੂਗਾ ਕਿਲੋ ਘਟਦਾ ਨਹੀਂ ਉਹਦਾ ਫਿਰ ਛੱਡ
ਹੁਣ ਚਾਹੇ ਪੰਦਰਾਂ ਕਹਦੇ ਹੈ, ਬਾਜੂ ਕਿਲੋ ਦੋ ਕਿਲੋ ਘੱਟ ਨਾ ਜਾਵੇ ਕਿਤੇ ਮੇਰੇ ਕੋਲੇ ਫੋਨ ਆ ਜੇ ਵੀ ਚਮਕੌਰ ਚਵਾਉਂਦਾ ਨਹੀਂ।
ਨਾ ਨਾ ਚਾਰ ਡੰਗ ਤੈਨੂੰ ਕੋਈ ਜਦੋਂ ਤੇਰੇ ਵੀਡੀਓ ਦੇ ਵਿੱਚ ਕਹੀ ਦਿੱਤਾ ਬਈ ਯਾਰ, ਫਿਰ ਉਹਦੇ ਕੀ ਜਿਹੜੀ ਚੀਜ਼ ਮੂਹਰੇ ਆਉਂਦੀ ਉਹ ਆਪਾਂ ਕਿਵੇਂ ਲੁਕੋ ਦਾਂਗੇ ਬਈ ਯਾਰ, ਹਨਾ।
ਘੁਮਾ ਲਾ ਬਾਈ, ਇੱਥੋਂ ਘੁਮਾ ਲਾ, ਇੱਥੋਂ ਦਿਖਾ ਦੀ ਗੈਰੀ, ਥਣ ਦਾ ਸਾਈਜ਼ ਦਿਖਾ ਦੀ। ਇੱਥੇ ਰੋਕ ਲਾ, ਅੰਦਰ ਨੂੰ ਦੌੜੂਗੀ ਹਨਾ ਪਿੱਛੇ ਕਣੀ।
ਥਣ ਗੁਲਾਬੀ ਆ, ਮੁੱਠੀ ਵਾਲਾ ਥਣ ਲੱਗਦਾ ਦੇਖੀ ਆਰਡਰ ਦੇ ਨਾਲਾਂ ਨੂਣਾ ਦੇਖੀ, ਭਾਰਤ ਵਾਲਾ ਨਕਸ਼ਾ ਵਾਲਾ ਕੰਮ ਹੀ ਆ ਦੇਖੀ ਯਾਰ ਆਰਡਰ ਤੇ ਦੇਖੀ ਕਿਵੇਂ ਨਾੜਾਂ ਨੇ ਵੀਰੇ, ਮੁੱਠੀ ਵਾਲਾ।
ਇੱਥੋਂ ਦਿਖਾ, ਥਣ ਦਾ ਸਾਈਜ਼ ਬਹੁਤ ਸੋਹਣਾ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜੀਆਂ ਚੀਜ਼ਾਂ ਸਾਹਮਣੇ ਨੇ ਉਹ ਲੁਕ ਨਹੀਂ ਸੱਜਣੋਂ ਸਕਦੀਆਂ।
ਹਾਂ
ਬਾਕੀ ਦੁੱਧ ਜਿੰਨਾ ਬਾਈ ਦੱਸੂਗਾ ਉਹ ਦੋ ਟਾਈਮ ਚਾਰ ਟਾਈਮ ਚੋ ਕੇ ਤੁਸੀਂ ਤਸੱਲੀ ਕਰਕੇ ਲੈ ਜਾਓ।
ਚੋਕ ਲੈ ਜਾ ਯਾਰ।
ਇੱਥੋਂ ਪਛਾਣ ਤੋਂ ਗੈਰੀ ਸਾਰੀ ਦਿਖਾ ਦੀ।
ਬਾਕੀ ਲੈ ਬਈ ਦੱਸਦਾ GuRi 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 ਲੈ ਬਈ ਦੱਸਦਾ ਬਰਡ ਦਾ ਤਾਂ ਨਾ।
ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਕੱਦ ਵਿੱਡ, ਬਾਡੀ weight ਤੇ ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਣੇ ਲੈ ਕੇ ਦੇਤੀ। ਤੇ ਚੋਣ ਦੀ ਸਮੱਸਿਆ ਨਾ ਮੰਨਿਆ ਕਰੋ, ਜਿਹੜਾ ਪਸ਼ੂ ਦੁੱਧ ਤੇ ਆਇਆ ਹੁੰਦਾ ਉਹਨੂੰ ਦੋ ਤੋਂ ਚਾਰ ਟਾਈਮ ਚੋ ਕੇ ਲੈ ਜਾ ਕਰੋ, ਕਿਉਂਕਿ ਬਾਅਦ ਚੋਂ ਨਾ ਮੇਰੇ ਕੋਲ ਘੰਟੀ ਮਿਲਾਇਆ ਕਰੋ, ਨਾ ਮਿਲਾਇਆ ਕਰੋ ਵਪਾਰੀ ਸੱਜਣ ਕੋਲੇ।
ਹਾਂ ਚਾਰ ਡੰਗ ਚੋਲੇ ਫਿਰ ਮਾਂ ਕਰੋ ਬਾਈ, ਕਹਿਣ ਦਾ ਨਹੀਂ ਫਾਇਦਾ ਨਾ। ਹਾਂ ਹਾਂ ਚੋ ਹੀ ਲੈ ਜਦੋਂ ਹੁਣ ਜੇ ਮੈਂ ਕਹੀ ਜਾਂਦਾ ਭਰਾਵਾ ਚਾਰ ਡੰਗ ਚੋਲੇ, ਦੋ ਡੰਗ ਥੱਲੇ।
ਚਵਾ ਦਾਂਗੇ ਆਪਾਂ ਦੋ ਟਾਈਮ ਚਾਰ ਟਾਈਮ। ਹਾਂ, ਤਸੱਲੀਆਂ ਬਾਈ ਕਹਿੰਦਾ ਤੁਹਾਡੀਆਂ ਫੁੱਲ ਕਰਾ ਦਾਂਗੇ ਜਿਹੜਾ ਭਰਾ ਉਰੇ ਆਊਗਾ, ਕਿਉਂਕਿ ਪੈਸੇ ਤੁਸੀਂ ਲਾ ਦਾਂਗੇ ਹੋ ਯਾਰ, ਡੰਗ ਤੋਂ ਡੰਗ ਪਸ਼ੂ ਨੂੰ ਚੈੱਕ ਨਹੀਂ ਕਰਦੇ।
ਹਾਂ
ਉਦੋਂ ਬਾਅਦ ਕਈ ਵਾਰੀ ਕੀ ਹੁੰਦਾ, ਪਸ਼ੂ ਓਪਰਾ ਵੀ ਮਨਾ ਜਾਂਦਾ, ਤੇ ਕਈ ਵਾਰੀ ਹਨਾ ਬਦਲਵੇਂ ਕਿੱਲੇ ਤੇ ਜਾ ਕੇ ਮਾੜਾ ਮੋਟਾ ਦੁੱਧ ਘਟਾ ਵੀ ਜਾਂਦਾ ਹੁੰਦਾ।
ਦੇਖੀ ਸੀਲ ਠੰਡੀ ਲੈ, ਨਿਆਣਾ ਚੱਕ ਗਿਆ।
ਇੱਥੋਂ ਤਸੱਲੀ ਕਰਕੇ ਲੈ ਜਾਓ ਬਾਈ ਕੋਲੋਂ।
ਹਾਂ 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 ਬਿਲਕੁਲ ਵੀਰੇ,
ਲੈ ਚਮਕੌਰ ਬੱਚਾ ਲਾ ਦੇ, ਬੱਚਾ ਲਾ ਕੇ ਧਾਰਾਂ ਇਹਦੀਆਂ ਤੁਹਾਨੂੰ ਮਾਰ ਕੇ ਦਿਖਾ ਦਨੇ ਆ।
ਮਾਰਕ ਦਿਖਾ ਨੇ ਬਾਈ ਯਾਰ।
ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਦਿਖਾ ਦਨੇ ਆ। ਬੱਚਾ ਲਾਤਾ ਇਹਨੂੰ, ਉਹ ਵੀ ਤੁਹਾਨੂੰ ਆਪਾਂ ਚੈੱਕ ਕਰਾਤਾ। ਪਿਛਲੇ ਥਣਾਂ ਚੋਂ ਵੀ ਮਾਰ ਦਿਓ ਜੀ। ਚਬਾਈ ਦੀ ਆ ਗਈ ਫੁੱਲ ਫੋਕੀ
ਚਬਾਈ ਦਾ ਇੱਕ ਨੰਬਰ ਟੂਟੀਆਂ ਵਾਲੀ ਚਬਾਈ ਆ ਬਾਈ ਯਾਰ, ਇੱਕ ਨੰਬਰ ਆ ਬਾਈ।
ਆ। ਗਾਂ ਵਾਲੇ ਥਣਾਂ ਚੋਂ ਵੀ ਚਬਾਈ ਤੁਹਾਨੂੰ ਚੈੱਕ ਕਰਾਤੀ ਤੇ ਪਿਛਲਿਆਂ ਦੀ ਵੀ ਕਰਾਤੀ, ਕਿਉਂਕਿ ਸਮਾਂ ਤੁਹਾਨੂੰ ਮੈਂ ਦਿਖਾਤਾ ਸੀ ਦੋ ਵੱਜ ਕੇ ਗਿਆਰਾਂ ਕੁ ਮਿੰਟ ਦਾ ਟਾਈਮ ਆ। ਚਬਾਈ ਵੀ ਆ ਗਈ ਫੁੱਲ ਮੋਟੀ। ਬਸ ਛੱਡ ਦੇ ਉਸਤਾਦ, ਪੈਸੇ ਦੱਸ ਦੇ ਦੇ ਕਿੰਨੇ ਲਵੇਂਗਾ। ਛੱਡ ਦੇ ਛੱਡ ਦੇ ਬਾ, ਪੈਸੇ ਦੱਸ ਦੇ ਕਿੰਨੇ ਲਵੇਂਗਾ।
ਪੈਸੇ ਵੀਰੇ ਮੁੱਲ ਬਹੱਤਰ ਕਰਾ ਸੱਤਰ ਕਰਾ ਲਾ ਵੀਰੇ, ਸਤਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ ਵੀਰੇ, ਸਤਾਹਠ ਹਜ਼ਾਰ ਦੀ ਦੇ ਦਾਂਗੇ ਭਰਾ ਮੇਰੇ, ਬਸ ਛਿਆਹਠ ਦੀ ਦੇ ਦਾਂਗੇ ਫਿਰ ਭਰਾ ਮੈਂ।
ਕਿੰਨੇ ਦੀ ਹੋ ਜੂ ਫਿਕਸ? ਪੂਰੇ ਜਮੇ ਫਿਕਸ, ਪੂਰੀ ਫਿਕਸ, ਉਹ ਚ ਮਾਨਤਾਨ ਹੋ ਜੂਗਾ।
ਹਾਂ ਛਿਆਹਠ ਦੀ ਉਹ ਨਾ ਹੈਗਾ ਵੀ ਬਈ ਮਾੜਾ ਮੋਟਾ ਜਿਹਾ ਕਰ ਦਾਂਗੇ ਬਾਹਰ ਲੰਮਾ ਚੌੜਾ ਕਰਨ। ਦੇਖੀ ਆਰਡਰ ਦੇ ਨਾੜਾ ਕਿਵੇਂ ਮਾਰੀ ਬਾਈ, ਦੇਖੀ ਯਾਰ ਭਾਰਤ ਦਾ ਨਕਸ਼ਾ ਕਰੀ ਬੈਠੀ ਜਮਾ
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ ਛਿਆਸਠ ਹਜ਼ਾਰ ਦੀ। ਤੇ ਇੱਕ ਆਹ ਦਿਖਾ ਦੇ ਹੁਣ ਇੱਧਰਲੇ ਬੰਨੇ, ਇਹ ਗੱਭਣਾ ਤੇ ਬਾਡੀ ਬੂਡੀ ਦਿਖਾ ਦੇ ਗਰੀ ਪਿਛਾਂ ਵਾਲੇ ਪੱਖ ਤੋਂ।
ਕ੍ਰਾਸ ਕਰ। ਹਾਂ ਗੱਬਣਾ ਵੀਰੇ, ਬਾਹਲੀ ਪਲਵਾਨਾ ਵਰਗੀ ਦੇਖੀ ਦੇਖੀ ਲੈ,
ਬਾਡੀ ਬੂਡੀ ਦੀ ਫੁੱਲ ਚੜਾਈ ਆ ਤੇ ਆ ਗੋਲਾ ਗੂਲਾ ਬਹੁਤ ਚੰਗਾ ਲੱਗਿਆ ਬੈਠ ਨੂੰ। ਤੇ ਬਾਕੀ ਭਲਬਾਦੀ ਜੀ ਕਰੀ ਜਾਂਦੀ ਆ ਨਾ, ਤਿਆਰੀ ਜੀ ਆ ਕੇਸ।
ਬਾਹਲੀ ਚੰਗੀ ਆਸ ਲਾ ਵੀਰੇ। ਹਾਂ ਲੈ ਜਾ ਮੈਂ ਬਾਹਲੀ ਕੱਢ ਲਾ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ,
ਤੋਰ ਮਗਰਾ ਬਾਰੇ। ਸੂਆ ਦੂਜਾ ਤੇ ਬਾਡੀ ਆ ਗਈ ਫੁੱਲ ਚੌੜੀ ਹੈ ਨਾ।
ਗਰਮੀ ਦੇ ਸੀਜ਼ਨ ਨਾਲ ਹੀ ਆ ਗਈ ਵੀਰੇ ਇਹ ਯਾਰ ਤੋਹਫਾ।
ਕੱਦ ਕਾਠ ਵੀ ਚੰਗਾ, ਸੂਆ ਦੂਜਾ ਤੇ ਪਲੀ ਪੁਲੀ ਬੈੜ ਚੰਗੀ ਆ।
ਤੇ ਪਲੀ ਦੇਖ ਮੈਂ
ਇਹ ਆ ਗਈ ਜਿੱਦਾਂ ਆਪਾਂ ਕਹਿ ਲਈਏ ਤੁਹਾਨੂੰ ਤਕਰੀਬਨ ਬੈੜਾਂ ਦੋ ਹੀ ਬਾਈ ਕੋਲੋਂ ਗਰਮੀ ਵਾਲੀਆਂ ਵਿਖਾਤੀਆਂ, ਗਰਮੀ ਚੱਲਣ ਵਾਲੀਆਂ। ਤੇ ਬਾਕੀ ਜਿਹੜੇ ਭਰਾ ਨੇ ਲੈਣੀ ਹੁੰਦੀ ਆ, ਉਹਨੇ ਲੈਣੀ ਹੁੰਦੀ ਆ ਆਪਦੀ ਸਮਝ ਨਾਲ ਤੇ ਆਪਦੀ ਜੱਜਮੈਂਟ ਨਾਲ ਵੀ ਮੇਰੇ ਕੋਲੇ ਆ ਕੇ ਇਹ ਕਿੰਨਾ ਦੁੱਧ ਪਾ ਦੂ, ਪੰਦਰਾਂ ਪਾ ਦੂ, ਵੀਹ ਪਾ ਦੂ, ਪੱਚੀ ਪਾ ਦੂ, ਤੀਹ ਪਾ ਦੂ ਜਾਂ ਦਸ ਪਾ ਦੂ।
ਠੀਕ ਆ। ਊਂ ਗਰਮੀ ਠੰਡੀ ਬਹੁਤ ਆ ਬਾਈ ਇਹ ਵੀ ਆ, ਦੇਖੀ ਮਾੜੀ ਜਿਵੇਂ ਕਰਾਓ ਸਾ।
ਕਿਉਂਕਿ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਤੁਹਾਡਾ ਕੰਮ ਹੁੰਦਾ ਸੱਜਣੋਂ ਤਸੱਲੀ ਕਰਕੇ ਪਸ਼ੂ ਨੂੰ ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਕੇ ਜਾਣਾ।
ਲੈ ਦੇਖੀ ਲੈ, ਦੇਖੀ ਕਿਵੇਂ ਲੱਗਾ ਥਣ ਗੁਰੀ, ਦੇਖੀ ਲੈ ਮੁੱਠੀ ਵਾਲਾ ਥਣ ਲੱਗੇ ਜਮਾ ਪਿਓਰ ਕਾਲਾ ਜਮਾ ਜਾਮਣ ਵਾਲਾ, ਦੇਖੀ ਲੈ।
ਥਣ ਦਾ ਸਾਈਜ਼ ਦਿਖਾ ਦੇ ਗਰੀ ਹੱਥੋਂ ਨੇੜੇ ਲਾ ਕੇ।
ਤੇ ਠੰਡੀ ਹਾਂ ਹਾਂ ਕੁਝ ਵੀ ਨਹੀਂ ਕਹਿੰਦੀ ਭਰਾ, ਆਪਣਾ ਬੰਟੇ ਖੇਡੀ ਚਲੋ।
ਸੂਆ ਦੂਜਾ ਤੇ ਸੁਭਾਅ ਦੀ ਠੰਡੀ, ਜਿੱਦਾਂ ਗੱਬਣਾ ਹਨਾ ਆ ਗਈ ਗੱਬਣ, ਗੱਬਣ ਪਰ ਠੰਡੀ ਆ ਸੁਭਾਅ ਦੀ, ਬਾਡੀ ਵਾਲੇ ਪੱਖ ਤੋਂ ਵੀ ਚੰਗੀ ਆ।
ਬਾਹਲੀ ਚੰਗੀ ਆਸ ਲਾ ਭਰਾ,
ਤੇ ਇੱਥੋਂ ਗਰੀ ਇਹਦੇ ਕੱਦ ਦਾ ਆਈਡੀਆ ਕਰਾ ਦੇ, ਨਾਲ ਫੜ ਕੇ ਵਿਖਾ ਦੇਣਾ।
ਤੇ ਵਜਨ ਵੁਜਨ ਵਜੂਦ ਦੇਖ ਜਮਾ ਜਾਮਣ ਵਰਗੀ ਕਾਲੀ ਆ।
ਕਈ ਵਾਰੀ ਵੀਡੀਓ ਵਾਲਿਆਂ ਦੇ ਇਲਜ਼ਾਮ ਲੱਗ ਜਾਂਦਾ ਵੀ ਵੱਡੀ ਬੁੱਡੀ ਬਣਾਉਂਦੇ ਆ।
ਤੇ ਹਾਂ ਇੱਕ ਰੰਗ ਦੇਖੀ ਸੁਰਮੇ ਦੀ ਡਲੀ ਵਰਗਾ ਪਿਆ ਭਰਾ ਮੇਰਾ ਨਾ।
ਆ ਗੋਲੇ ਗੂਲੇ ਤੋੜਦੇ ਆ ਇਹਨੂੰ ਉਸਤਾਦ।
ਹਾਂ ਦੇਖੀ ਲੈ ਲੈ।
ਆਰਡਰ ਰੱਖੂ ਬਿਲਕੁਲ ਨਾਲ ਲੱਗਮਾ ਫਿਕਸ।
ਹਾਂ ਦਿਨ ਵੀਰੇ ਦੋ ਚਾਰ ਦਿਨ ਰਹਿੰਦੇ ਆ ਵੀਰੇ ਇਹਦਾ।
ਤੇ ਦਿਨ ਕਿੰਨੇ ਕੱਢੂ? ਦੋ ਚਾਰ।
ਹਾਂ ਹਾਂ ਦੂਜਾ ਵੀਹ ਤੋਂ ਇੱਕੀ ਕਿਲੋ ਕੱਢਿਆ ਹੋਇਆ ਬਾਈ ਯਾਰ ਜਿਹਤੋਂ ਲਈ ਆਪਾਂ।
ਸੂਆ ਦੂਜਾ, ਪਹਿਲਾਂ ਦਾ ਦੁੱਧ ਕਿੰਨਾ ਦੱਸਿਆ ਕਮਾਲ ਹੈ?
ਮੈਂ ਆਪਦੇ ਗੱਪ ਮਾਰੇ ਦਾ ਫਾਇਦਾ, ਜਿਹਤੋਂ ਲਈ ਆ ਮੈਂ ਉਹਨੂੰ ਉਨੀ ਉਹਨਾਂ ਦੱਸਿਆ ਵੀਹ ਇੱਕੀ ਕਿਲੋ ਦੁੱਧ ਕਹਿ ਮੈਂ।
ਠੀਕ ਆ ਗੱਲ, ਠੀਕ ਆ। ਤੇ ਬਾਕੀ ਜਿਹੜੇ ਆ ਤੇ ਬਾਕੀ ਅਕਸਰ ਤੁਹਾਨੂੰ ਦੱਸਦਾ ਵੀ ਹੁੰਦਾ ਵੀ ਜਿਹੜੇ ਭਰਾ ਨੇ ਚੀਜ਼ ਲੈਣੀ ਹੁੰਦੀ ਆ, ਉਹਨੇ ਆਪਦੀ ਜੱਜਮੈਂਟ ਨਾਲ ਲੈਣੀ ਹੁੰਦੀ ਆ।
ਤੇ ਬਾਕੀ ਦੱਸ ਦਿਆ ਵਜਨ ਵਾਲੀ ਬੈਠ ਯਾਰ ਵੀਰੇ। ਹਾਂ ਬਿਲਕੁਲ ਬਿਲਕੁਲ ਵੀਰੇ।
ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਅੱਗੇ ਦੱਸ ਕੇ ਭੇਜਦੇ ਆ।
ਹਾਂ
ਤੇ ਬਾਕੀ ਜਿਹੜਾ ਨੇ ਲੈਣੀ ਹੁੰਦੀ ਆ, ਉਹਨਾਂ ਨੇ ਆਪਦੀ ਸਮਝ ਤੋਂ ਕੰਮ ਲੈਣਾ ਵੀ ਆਪਣੇ ਕੋਲੇ ਆ ਕੇ ਇਹ ਦੁੱਧ ਕਿੰਨਾ ਪਾ ਦੂਗੀ।
ਹਾਂ ਹਾਂ ਦੇਖ ਕੇ ਭਾਵੇਂ ਚਾਰ ਬੰਦੇ ਨਾਲ ਲਿਆਉਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਚਾਹੀਦਾ।
ਠੀਕ ਆ ਗੱਲ। ਜੈਨੂਅਨ ਜੇ ਕਿੰਨੇ ਦਿਨ ਕੱਢ ਦੂ ਜਮੀ?
ਬਸ ਦੋ ਚਾਰ ਦਿਨ ਹੀ ਲਊ ਭਰਾ ਮੇਰਾ।
ਦੋ ਤੋਂ ਚਾਰ ਦਿਨ।
ਹਾਂ ਬਸ ਹੱਦ ਹੈ।
ਆ ਤੇ ਗਾਵਾਂ ਦਾ ਸਿਸਟਮ ਇਹ ਹੁੰਦਾ ਵੀ ਰੈਡੀ ਰੂੜੀ ਹੋ ਜਾਂਦੀਆਂ ਹੁੰਦੀਆਂ ਹਨਾ ਇਹ।
ਉਹ ਯਾਰ ਤੜਕੇ ਨੂੰ ਐ ਨਹੀਂ ਪਤਾ ਹੱਥ ਨੂੰ ਕੀ ਤੜਕੇ ਨੂੰ ਕੀ ਬਣ ਜੇ। ਇੱਕ ਭਰਾ ਮੇਰਾ ਹੋਰ ਆ ਬਾਹਲਾ, ਜਿਵੇਂ ਆਪਾਂ ਪੈਸੇ ਲਾਈਏ ਬਾਹਲੇ ਪੈਸੇ ਨਾਲ ਨਹੀਂ ਦੁੱਧ ਦਿੰਦੀ ਹੁੰਦੀ ਗਾਂ।
ਠੀਕ ਆ ਗੱਲ,
ਜੇ ਆਪਾਂ ਕੋਈ ਦੋ ਲੱਖ ਲਾ ਉਹ ਤਾਰੀ ਮਰਜ਼ੀ ਰਹੇਗੀ।
ਠੀਕ ਹੈ, ਠੀਕ ਹੈ,
ਦੁੱਧ ਦੇ ਤੇਰੇ ਆ ਮੱਥੇ ਤੇ ਤਕਦੀਰ ਨਾਲ ਮਿਲੂਗਾ ਦੁੱਧ। ਆ ਇੱਥੋਂ ਮੱਥੇ ਤੇਰੀ ਤਕਦੀਰ ਆ।
ਠੀਕ ਹੈ ਗੱਲ। ਤੇ ਇੱਥੋਂ ਇੱਥੋਂ ਦਿਖਾਈ ਗਰੀ ਗਾਂ ਵਾਲੇ ਪੱਖ ਤੋਂ ਆਰਡਰ ਇਹਦਾ।
ਠੰਡੀ ਆ ਸੁਭਾਅ ਦੀ ਆ ਰਿਹਾ ਆ।
ਜੋ ਬਹਿ ਜਾ ਥੱਲੇ, ਬਹਿ ਜਾ ਬੰਟੇ।
ਨਾੜਾਂ ਨੂੜਾਂ ਦਿਖਾ ਦੇ, ਆ ਨਾੜਾਂ ਨੂੜਾਂ, ਕਿਉਂਕਿ ਜਿਵੇਂ ਜਿਵੇਂ ਬੈਡ ਨੇ ਤਿਆਰ ਹੋਣਾ ਨਾ, ਅੱਡਰ ਰੱਖੂ ਨਾਲ ਲੱਗਮਾ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ।
ਲੈ ਲੈ।
ਤੇ ਅਕਸਰ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਵੀ ਜਿਹੜੀ ਗਾਂ ਦੀ ਖਰੀਦਦਾਰੀ ਆ, ਉਹ ਨਾਲ ਲੱਗਮਾ ਫਿਕਸ ਆ ਫਿਕਸ ਆਰਡਰ ਹੀ ਖਰੀਦਿਆ ਕਰੋ ਤਕਰੀਬਨ ਤਕਰੀਬਨ।
ਤੇ ਆਪਣੀ ਵੀਰੇ GuRi ਆਪਾਂ ਪਹਿਲੇ ਦਿਨ ਦਾ ਆਪਾਂ ਥਣ ਨਹੀਂ ਮਾੜਾ ਲੈਂਦੇ ਵੀਰੇ ਯਾਰ, ਥਣ ਨਹੀਂ ਆਪਾਂ ਮਾੜਾ ਲੈਂਦੇ।
ਫਿਕਸ ਆਰਡਰ ਦੀ ਗਾਂ ਜਿਹੜੀ ਉਹਨੂੰ ਮਸਟੈਟਸ ਘੱਟ ਆਉਂਦੀ ਆ, ਕਾਮਯਾਬ ਰਹਿੰਦੀ ਆ ਉਹ।
ਹਾਂ,
ਤੇ ਬਾਕੀ ਆਰਡਰ ਸੋਹਣਾ ਬਣਾਊ, ਝੋਲ ਝੂਲ ਬਹੁਤ ਪਈ ਆ।
ਥਣ
ਇੱਥੋਂ ਦਿਖਾਈ ਗਾਰੀ ਛੱਡੀ ਇੱਕ ਮਿੰਟ ਚਮਕੌਰ, ਇੱਥੋਂ ਇੱਥੋਂ ਦਿਖਾ ਦੇ।
ਕੁਛ ਵੀ ਨਹੀਂ ਕਹਿੰਦੀ, ਹਿੱਲ ਹਿਲਦੀ ਨੀ ਚੱਲਦੀ ਨਹੀਂ ਹੈਗੀ। ਲੈ
ਬਾ ਕਮਾਲ ਹੀ ਰੱਖਦੀ ਆ ਥਣ ਦਾ ਸਾਈਜ਼ ਤੇ ਝੋਲ ਝੂਲ ਬਹੁਤ ਆ, ਤੇ ਆ ਗਲਾਈ ਗਲੂਈ ਵੀ ਚੰਗੀ ਆ। ਪੈਸੇ ਇਹਦੇ ਅੱਜ ਗੱਬਣ ਦੇ
ਬਾਈ ਨੂੰ ਪੈਸੇ ਮੈਂ ਫੋਨ ਤੇ ਕਰ ਲਾਂਗੇ ਭਰਾ ਮੇਰੇ ਯਾਰ, ਬਾਹਲੇ ਨਹੀਂ ਮੰਗਦਾ, ਬਸ ਜਿੰਨੀ ਕੁ ਗਾਂ ਹੁੰਦੀ ਉਨੀ ਮੰਗੂਗਾ
ਵਾਲੇ ਤਾਂ ਨਹੀਂ ਮੰਗਦਾ। ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਫੋਨ ਤੇ ਕਰਨ ਦਾ ਰੀਜ਼ਨ ਇਹ ਆ ਵੀ ਇਹ ਗੱਬਣ ਹੈ, ਗੱਬਣ ਦਾ ਰੇਟ ਉਦਾਂ ਦਾ ਰਹੂਗਾ, ਤੇ ਜਦੋਂ ਸੂਪੀ ਫਿਰ ਰੇਟ ਬਾਈ ਸਾਂਭ ਸੰਭਾਲ ਵਾਲਾ ਹੋ ਜਾਂਦਾ, ਫਿਰ ਰੇਟ ਬਾਈ ਕਹਿੰਦਾ ਆਪਾਂ ਕਰ ਦਾਂਗੇ ਉਦਾਂ ਦਾ।
ਵੀ ਕੋਈ ਬੰਦਾ। ਹਾਂ ਹਾਂ, ਫਿਰ ਉਦੋਂ ਦਾ ਹੋਊਗਾ। ਜੇ ਹੁਣ ਪੰਜ ਚਾਰ ਦਿਨ ਖੜ ਗਈ ਬਈ ਬਣ, ਫਿਰ ਉਸ ਹਿਸਾਬ ਨਾਲ ਕਰ ਲਾਂਗੇ ਨਾ। ਆਪ ਐ ਕੋਈ ਆਪਣੇ ਹੰਕਾਰ ਨਹੀਂ ਹੈਗਾ ਜਾਂ ਕੋਈ ਆਪਣੇ ਮਾਣ ਕਰਦੇ ਆ ਨਾ ਵੀ ਇਹ ਹੁਣ ਜਿਹੇ ਦਾ ਪਾਣੀ ਪਾਉਣੇ ਭਰਾ ਮੇਰਾ ਨਿਖਰ ਵੀ ਸਕਦੀ ਗਾਂ ਵੱਧਦਾ ਜਾਂਦਾ, ਪਤਾ ਨਹੀਂ ਕੀ ਗਾਂ ਦਾ ਵਪਾਰ ਇਦਾਂ ਦਾ ਕਿਵੇਂ ਕਰ ਸਕਦੇ ਆ, ਘਟਾ ਵੀ ਜਾਂਦੀ ਗਾਂ ਦਾ ਬੜਾ ਕੁਝ ਹੁੰਦਾ ਭਰਾ ਮੇਰਾ।
ਠੀਕ ਹੈ, ਗਾਂ ਘਟਾ ਵੀ ਜਾਂਦੀ ਆ, ਵਧਾ ਵੀ ਜਾਂਦੀ ਆ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਚੱਤਰ ਛੇ ਚੁਤਾਲੀ।
ਇੱਕ ਤਾਂ ਤਿਆਰ ਦੁੱਧ ਵਾਲੀ ਬੈੜ ਦਿਖਾਤੀ, ਨਾਲ ਵੱਛੀ ਆ, ਤੇ ਇੱਕ ਤੁਹਾਨੂੰ ਗੱਬਣ ਹੈ, ਇਹ ਵੀ ਸੂਈਆਂ ਵਰਗੀ ਆ, ਜੇ ਕਿਸੇ ਨੇ ਘਰੇ ਤਿਆਰ ਕਰਨੀ ਆ।
ਹਾਂ ਬੱਸੀ ਆ, ਸੀਲ ਠੰਡੀ ਦੇਖੀ ਲੈ,
ਠੰਡੀ ਸੀਲ ਆ ਗਈ ਬਿਲਕੁਲ।
ਦੇਖੀ GuRi ਲੈ,
ਸੁਭਾਅ ਦੀ ਬਾਈ ਕਹਿੰਦਾ ਇਹ ਵੀ ਠੰਡੀ ਆ। ਬਾਕੀ ਧਾਰਾ ਮਾਰ ਕੇ ਚੈੱਕ ਕਰਾਤੀ ਤੁਹਾਨੂੰ ਇਹਨਾਂ ਦੋਏ ਬੈੜਾਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਬਿਲਕੁਲ ਠੰਡੀ ਆ।
ਧੰਨਵਾਦ ਜੀ।